ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਸਵੇਰੇ ਮੈਂ ਇੱਕ ਵੀਡੀਓ ਦੇਖੀ ਭੈਣ ਦਲੇਰ ਕੌਰ ਦੀ, ਜਿਹੜੇ ਕਿ ਢਾਡੀ ਜੱਥਾ ਨੇ ਆਪਣੀ ਕੌਮ ਦੇ। ਉਹਨਾਂ ਨੂੰ ਮੈਂ ਕੈਮਰੇ ਦੇ ਅੱਗੇ ਰੋਂਦੇ ਹੋਏ ਦੇਖਿਆ, ਸੁਣ ਕੇ ਬਹੁਤ ਦੁੱਖ ਹੋਇਆ। ਉਹ ਜੋ ਕਹਾਣੀ ਆ, ਜੋ ਤੁਸੀਂ ਵੀ ਥੋੜਾ ਜਿਹਾ ਸੰਗਤ ਜੀ ਸੁਣੋ।
ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ, ਮੈਨੂੰ ਪਤਾ ਨਹੀਂ।
ਜਥੇਦਾਰ ਪੰਜਾਬ ਸਿੰਘ, ਇੱਕ ਤੇਰਾਂ ਤੇਰਾਂ ਸੰਸਥਾ ਵਾਲੇ।
ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਇੱਕ ਜਥੇਦਾਰ।
ਜਿਹੜੇ ਜਥੇਦਾਰ ਪੰਜਾਬ ਸਿੰਘ ਬੋਲੇ ਨੀ ਪਹਿਲਾਂ।
ਹਾਂਜੀ।
ਤੇਰਾਂ ਤੇਰਾਂ ਜਥੇਦਾਰ।
ਆ ਬਾਅਦ ਚ ਬੋਲੇ ਨੇ ਜਥੇਦਾਰ ਪੰਜਾਬ ਸਿੰਘ। ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਤੋੜਾ, ਤੁਹਾਨੂੰ ਵੀ ਇਤਿਹਾਸ ਚ ਮਿਲੂਗਾ। ਕਿ ਅਸੀਂ ਜਿਹੜਾ ਪੜਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ। ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ ਉੱਥੇ।
ਹਾਂਜੀ, ਪਿਆਰੀ ਸਾਧ ਸੰਗਤ ਜੀ, ਗੱਲ ਕੀ ਹੋਈ ਕਿ ਬੀਬੀ ਦਲੇਰ ਕੌਰ ਨੇ ਉਸ ਆਪਣੇ ਜੋ ਪ੍ਰਚਾਰ ਸਿੱਖੀ ਦਾ ਚੱਲਦਾ ਸੀਗਾ, ਜਿਹਦੇ ਵਿੱਚ ਢਾਡੀ ਜਥੇ ਦੇ ਵਿੱਚ ਜੋ ਆਪਣਾ ਪ੍ਰਚਾਰ ਕਰ ਰਹੇ ਸੀ, ਤਾਂ ਉਹਨਾਂ ਨੇ ਜੋ ਇਤਿਹਾਸ ਆਪਾਂ ਵੀ ਸਾਰਿਆਂ ਨੇ ਸੁਣਿਆ ਹੀ ਆ ਕਿ ਗੁਰੂ ਸਾਹਿਬ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੋਸ਼ਾਕ ਜਾਂ ਉਸ ਗੜ੍ਹੀ ਦੀ ਜ਼ਿੰਮੇਵਾਰੀ ਦੇ ਕੇ ਆਪ ਉੱਥੋਂ ਗੁਰੂ ਸਾਹਿਬ ਜੀ ਅੱਗੇ ਮਾਛੀਵਾੜੇ ਦੇ ਜੰਗਲ ਜਾਂ ਇੱਧਰ ਅੱਗੇ ਮਾਲਵੇ ਦੀ ਧਰਤੀ ਨੂੰ ਆ ਗਏ ਸੀ ਮਹਾਰਾਜ ਜੀ। ਉੱਥੇ ਹੁਣ ਕੁਛ ਬੰਦੇ ਹੋਣੇ ਆ, ਚਲੋ ਹੋਣੇ ਆ ਕਿ ਉਹ ਬਾਬਾ ਜੀਵਨ ਸਿੰਘ ਜੀ ਨੂੰ ਜ਼ਿਆਦਾ ਪ੍ਰਮੋਟ ਕਰਦੇ ਹੋਣੇ ਆ, ਪਰ ਸਾਡੇ ਲਈ ਤਾਂ ਸਾਰੇ ਇੱਕੋ ਜਿਹੇ ਨੇ। ਕਿਉਂਕਿ ਅਸਲ ਵਿੱਚ ਜੇ ਦੇਖਿਆ ਜਾਵੇ ਤਾਂ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਤਾਂ ਭਾਈ ਸੰਗਤ ਸਿੰਘ ਜੀ ਤੋਂ ਵੀ ਕਿਤੇ ਵੱਧ ਕੇ ਆ। ਉਹ ਦਸ ਨੌਵੇਂ ਪਾਤਸ਼ਾਹ ਜੀ ਦਾ ਸੀਸ ਲੈ ਕੇ ਉਹ ਕਿਵੇਂ ਅਨੰਦਪੁਰ ਸਾਹਿਬ ਪਹੁੰਚੇ, ਉਹਨਾਂ ਨੂੰ ਉਹਨਾਂ ਨੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ ਦਸਵੇਂ ਪਾਤਸ਼ਾਹ ਜੀ ਨੇ। ਗੱਲ ਕੁੱਲ ਮਿਲਾ ਕੇ ਖਾਲਸਾ ਜੀ ਇਹ ਹੈ ਕਿ ਅਸੀਂ ਸਾਰੇ ਦੇਖੋ ਸਿੱਖ ਹਾਂ। ਮਹਾਰਾਜ ਨੇ ਸਾਨੂੰ ਅਨੇਕਾਂ ਨੂੰ ਇੱਕ ਕੀਤਾ। ਉਹਨਾਂ ਨੇ ਦੇਖੋ ਚਮਾਰ ਭਾਈ ਬਾਬਾ ਰਵਿਦਾਸ ਭਗਤ ਜੀ ਜਾਂ ਸੈਣ ਨਾਈ ਜੀ, ਧੰਨਾ ਜੱਟ ਜੀ, ਜਾਂ ਫਿਰ ਆਪਣੇ ਬਾਬਾ ਜੀਵਨ ਸਿੰਘ ਜੀ ਜੋ ਉਹਨਾਂ ਨੂੰ, ਤੇ ਜਾਂ ਫਿਰ ਭਾਈ ਸੰਗਤ ਸਿੰਘ ਜੀ, ਜਾਂ ਜਿੰਨੇ ਵੀ ਗੁਰੂ ਦੇ ਸਿੱਖ ਹੋਏ ਨੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਜਾਂ ਉਹ ਕੌਮ ਦੇ ਯੋਧੇ ਨੇ, ਉਹਨਾਂ ਸਾਰਿਆਂ ਦੀ ਨਿਗਾਹ ਦੇ ਵਿੱਚ ਸਿਰਫ ਗੁਰੂ ਗੋਬਿੰਦ ਸਿੰਘ ਜੀ ਇੱਕ ਗੁਰੂ ਸਨ। ਉਹ ਸਾਰੇ ਉਹਨਾਂ ਨੂੰ ਇੱਕੋ ਨਜ਼ਰ ਨਾਲ ਵੇਖਦੇ ਸੀ। ਗੁਰੂ ਸਾਹਿਬ ਜੀ ਵੀ ਉਹਨਾਂ ਨੂੰ ਕਦੇ ਜਾਤਾਂ ਪਾਤਾਂ ਦੇ ਨਾਂ ਤੇ ਕਦੇ ਵਿਤਕਰਾ ਨਹੀਂ ਕਰਦੇ ਸੀ। ਪਰ ਆਪਾਂ ਆਮ ਲੋਕ ਜਿਵੇਂ ਹਰੇਕ ਜਥੇਬੰਦੀ ਦੇ ਅੱਗੇ ਕੋਈ ਨਾ ਕੋਈ ਕਹਿ ਦਈਏ ਵੀ ਘੜੰਮ ਚੌਧਰੀ ਹੁੰਦਾ, ਜਾਂ ਕੋਈ ਆਪਣੇ ਜੱਟ ਸਿੱਖਾਂ ਦੇ ਅੱਗੇ ਲਾ ਲਓ, ਉਹ ਕਹਿੰਦਾ ਜੱਟ ਹੀ ਵੱਡੇ ਆ।
ਕੋਈ ਰਵਿਦਾਸੀਆਂ ਦੇ ਵਿੱਚੋਂ ਹੋ ਗਿਆ, ਉਹ ਕਹਿੰਦਾ ਕਿ ਰਵਿਦਾਸ ਹੀ ਵੱਡੇ ਆ, ਰਵਿਦਾਸ ਬਾਬਾ ਰਵਿਦਾਸ ਭਗਤ ਜੀ ਵੱਡੇ ਆ, ਕੋਈ ਕਹਿੰਦਾ ਬਾਬਾ ਜੀਵਨ ਸਿੰਘ ਜੀ ਵੱਡੇ ਆ, ਕੋਈ ਕੋਈ ਕਿਸੇ ਕੋਈ ਕਿਸੇ ਪ੍ਰਕਾਰ, ਇਸ ਪ੍ਰਕਾਰ ਜੋ ਮਤਲਬ ਕੁੱਲ ਮਿਲਾ ਕੇ ਵੀ ਜਿਹੜੀ ਬਾਹਮਣਵਾਦੀ ਜਿਹੜੀ ਸੋਚ ਆਪਣੀ, ਉਹ ਹਜੇ ਆਪਣੇ ਵਿੱਚੋਂ ਗਈ ਨਹੀਂ। ਇਸੇ ਸੋਚ ਨੂੰ ਖਤਮ ਕਰਨ ਦੇ ਵਾਸਤੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਇਹ ਸਿੱਖ ਪੰਥ ਚਲਾਇਆ ਸੀ, ਪਰ ਆਪਾਂ ਲੋਕ ਫੇਰ ਵੀ ਉੱਥੇ ਹੀ ਫਸੇ ਆ। ਆਪਾਂ ਉਸ ਮੁਹੱਬਤ ਨੂੰ, ਪਿਆਰ ਨੂੰ ਵਧਾ ਕੇ ਆਪਾਂ ਕੋਈ ਵੀ ਦੇਖੋ, ਜਦੋਂ ਕੋਈ ਸਿੱਖ ਅੰਮ੍ਰਿਤਧਾਰੀ ਹੋ ਜਾਂਦਾ ਨਾ, ਗੁਰੂ ਦਾ ਸਿੱਖ ਬਣ ਜਾਂਦਾ, ਉਹਦੀ ਫਿਰ ਜਾਤ ਸਿਰਫ ਸਿੱਖ ਬਣ ਜਾਂਦੀ ਆ। ਉਹਦੇ ਵਿੱਚ ਕੋਈ ਊਚ ਨੀਚ ਜਾਂ ਜਾਤਾਂ ਪਾਤਾਂ ਦਾ ਵਖਰੇਵਾਂ ਜਿਹੜਾ ਉਹ ਬਿਲਕੁਲ ਖਤਮ ਹੋ ਜਾਂਦਾ। ਉਹ ਖਾਲਸਾ ਪੰਥ, ਉਹ ਗੁਰੂ ਦਾ ਖਾਲਸਾ ਬਣ ਜਾਂਦਾ। ਹੁਣ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਪਿੱਛੇ ਜੋ ਇਤਿਹਾਸ ਦੇ ਕੇ ਸਾਨੂੰ ਬਾਬਾ ਜੀਵਨ ਸਿੰਘ ਜੀ ਨੂੰ ਵੱਡਾ ਬਣਾਇਆ ਜਾਵੇ। ਦੇਖੋ, ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਰੁਤਬਾ ਉਹ ਪਹਿਲਾਂ ਹੀ ਬਹੁਤ ਵੱਡਾ, ਉਹਨੂੰ ਛੋਟਾ ਨਹੀਂ ਕੀਤਾ ਜਾ ਸਕਦਾ ਜਾਂ ਉਸ ਤੋਂ ਉਹਨੂੰ ਵਧਾਇਆ ਨਹੀਂ ਜਾ ਸਕਦਾ। ਜੋ ਉਹਨਾਂ ਦਾ ਇਤਿਹਾਸ ਦੇ ਵਿੱਚ ਆ, ਉਹ ਰੁਤਬਾ ਉਹੀ ਰਹਿਣਾ। ਭਾਈ ਸੰਗਤ ਸਿੰਘ ਜੀ ਦਾ ਜਿਹੜਾ ਉਹ ਉਹਨਾਂ ਦਾ ਰਹਿਣਾ। ਇਸ ਵਰਕੇ ਵਾਸਤੇ ਖਾਲਸਾ ਜੀ ਸਾਨੂੰ ਚਾਹੀਦਾ ਹੈ ਗੁਰੂ ਦੀ ਬਾਣੀ ਪੜ੍ਹਨੀ, ਸਿੰਘ ਸਜਣਾ, ਜਾਤਾਂ ਪਾਤਾਂ ਦੇ ਵਖਰੇਵੇਂ ਦੇ ਵਿੱਚੋਂ ਨਿਕਲ ਕੇ ਸਿੱਖੀ ਦੇ ਰਸਤੇ ਤੇ ਚੱਲਣਾ ਸਾਨੂੰ ਚਾਹੀਦਾ ਹੈ ਅਤੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਬਾਕੀ ਜਿਹੜੀਆਂ ਦੇਖੋ ਸਿੱਖ ਕੌਮ ਦੇ ਵਿੱਚ ਜੋ ਸਾਡੇ ਪ੍ਰਚਾਰਕ ਨੇ, ਚਾਹੇ ਕੋਈ ਕਥਾਵਾਚਕ ਆ, ਰਾਗੀ ਆ, ਢਾਡੀ ਆ, ਸਿੰਘ ਜੋ ਵੀ ਆ, ਇਹ ਸਾਡੇ ਅਸਲੀ ਹੀਰੋ ਨੇ, ਅਸਲੀ ਸਾਡੇ ਨਾਇਕ ਨੇ। ਅਸੀਂ ਹੋਰ ਗਾਇਕਾਂ ਨੂੰ ਕਿੰਨਾ ਪ੍ਰਮੋਟ ਕਰਦੇ ਆ ਜਾਂ ਹੋਰ ਉਹ ਧਾਰਮਿਕ ਗਾਣੇ ਵੀ ਗਾ ਦਿੰਦੇ ਨੇ, ਅਸ਼ਲੀਲਤਾ ਭਰੇ ਗਾਣੇ ਵੀ ਗਾ ਦਿੰਦੇ, ਉਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਆ। ਪਰ ਜੋ ਸਾਡੇ ਪ੍ਰਚਾਰਕ ਨੇ, ਇਹ ਅਸਲ ਦੇ ਵਿੱਚ ਸਾਨੂੰ ਜੋ ਸਚਾਈ ਦੇ ਨਾਲ ਜੋੜਦੇ ਆ, ਸਾਡੇ ਇਤਿਹਾਸ ਦੇ ਨਾਲ, ਗੁਰੂ ਸਾਹਿਬ ਜੀ ਦੀਆਂ ਸਾਖੀਆਂ ਦੇ ਨਾਲ ਜਾਂ ਉਹਨਾਂ ਦੇ ਇਤਿਹਾਸ ਨਾਲ, ਗੁਰਬਾਣੀ ਨਾਲ ਜੋੜਦੇ ਆ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਇਹਨਾਂ ਦਾ ਕਦੇ ਵੀ ਘਿਰਾਓ ਜਾਂ ਇਹਨਾਂ ਨੂੰ ਰੋਕਣਾ ਨਹੀਂ ਚਾਹੀਦਾ ਸਾਨੂੰ। ਅਸੀਂ ਆਪਣੀ ਸਿੱਖੀ ਨੂੰ ਆਪ ਹੀ ਡਾਊਨ ਥੱਲੇ ਵੱਲ ਲਿਜਾ ਰਹੇ ਇਹੋ ਜਿਹੀਆਂ ਕਰਤੂਤਾਂ ਕਰਕੇ। ਸੋ ਸੰਗਤ ਨੂੰ ਬੇਨਤੀ ਆ ਕਿ ਪਹਿਲੀ ਤਾਂ ਗੱਲ ਆ, ਦੇਖੋ ਆਪਾਂ ਸਿੱਖ ਹਾਂ, ਜੋ ਵੀ ਸਿੱਖ ਕੌਮ ਦੇ ਵਿੱਚ ਜੋ ਵੀ ਅੰਮ੍ਰਿਤਧਾਰੀ ਆ, ਸਿੱਖੀ ਸਰੂਪ ਦੇ ਵਿੱਚ ਆ, ਬਾਣੀ ਤੇ ਭਰੋਸਾ ਕਰਦਾ, ਉਹ ਸਾਡਾ ਗੁਰਸਿੱਖ ਭਾਈ ਆ। ਉਹਦੀ ਜਾਤ ਪਾਤ ਸਿੱਖ ਕੌਮ ਦੇ ਵਿੱਚ ਨਹੀਂ ਦੇਖੀ ਜਾਂਦੀ। ਇਹ ਆਮ ਦੁਨੀਆਦਾਰੀ ਦੀਆਂ ਗੱਲਾਂ ਵਾ, ਜਿਹੜੇ ਗੈਰ ਸਿੱਖ ਨੇ ਜਾਂ ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਹਾਂ, ਹੋ ਸਕਦਾ ਕਈ ਬਾਣੇ ਪਾ ਕੇ ਵੀ ਇਹਨਾਂ ਚੀਜ਼ਾਂ ਦੇ ਉੱਤੇ ਹਜੇ ਵੀ ਪਹਿਰਾ ਦਿੰਦੇ ਹੋਣ ਕਿ ਜਾਤਾਂ ਪਾਤਾਂ ਦੇ ਚੱਕਰ ਦੇ ਵਿੱਚ ਉਹ ਫਸ ਕੇ ਰਹਿੰਦੇ ਹੋਣ, ਪਰ ਉਹਨਾਂ ਨੂੰ ਗੁਰੂ ਸਾਹਿਬ ਜੀ ਵੱਲੋਂ ਕਦੇ ਵੀ ਮਾਫ ਨਹੀਂ ਕੀਤਾ ਜਾਵੇਗਾ। ਜਿਹੜਾ ਇਸ ਪੰਥ ਦੇ ਵਿੱਚ ਵਖਰੇਵੇਂ ਪਾਵੇਗਾ, ਉਹ ਗੁਰੂ ਦੋਖੀ ਹੈ, ਉਹ ਪੰਥ ਦੋਖੀ ਹੈ। ਸੋ ਭਾਈ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਰਿਹਾ ਕਰੋ, ਪ੍ਰਚਾਰਕਾਂ ਦਾ ਸਤਿਕਾਰ ਕਰਿਆ ਕਰੋ। ਇਹ ਭੈਣਾਂ ਜਿਹੜੀਆਂ ਢਾਡੀ ਜੱਥੇ ਜਾਂ ਹੋਰ ਪ੍ਰਚਾਰ ਕਰਦੀਆਂ, ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ, ਨਾ ਕਿ ਇਹਨਾਂ ਨੂੰ ਸਾਨੂੰ ਅੱਗੇ ਹੋ ਕੇ ਰੋਕਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।